ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਬਿਸ਼ਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਸਤਿਗੁਰੂ ਪਾਤਸ਼ਾਹ ਕਹਿੰਦੇ, ਮੈਂ ਉਹਨਾਂ ਤੋਂ ਵਾਰੇ ਜਾਂਦਾ ਹਾਂ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ, ਜਿਹੜੇ ਆਪਣਾ ਜੀਵਨ ਪਿਆਰੇ ਦੀ ਯਾਦ ਅੰਦਰ ਟਿਕਾ ਦਿੰਦੇ ਨੇ। ਤੇ ਸਤਿਗੁਰੂ ਨਾਲ ਇਹ ਗੱਲ ਕਹਿੰਦੇ, ਜਿਵੇਂ ਪਾਣੀ ਤੋਂ ਜੀਵ ਦੀ ਉਤਪਤੀ ਹੁੰਦੀ ਹੈ ਤੇ ਪੰਜ ਤੱਤਾਂ ਚੋਂ ਜੀਵ ਦੀ ਉਤਪਤੀ ਹੁੰਦੀ ਆ, ਤੇ ਪੰਜ ਤੱਤਾਂ ਵਿੱਚ ਹੀ ਜੀਵਨ ਦੀ ਉਤਪਤੀ ਸਮਾਪਤ ਹੋ ਜਾਂਦੀ ਹੈ। ਪਾਣੀ ਦੀਆਂ ਬੂੰਦਾਂ ਪਾਣੀ ਵਿੱਚੋਂ ਹੀ ਪੈਦਾ ਹੁੰਦੀਆਂ ਤੇ ਪਾਣੀ ਦੇ ਵਿੱਚ ਟਿਕ ਕੇ ਹੀ ਪਾਣੀ ਦਾ ਰੂਪ ਬਣ ਜਾਂਦੀਆਂ। ਤੇ ਸਤਿਗੁਰੂ ਮਨੁੱਖ ਨੂੰ ਇਹੀ ਗੱਲ ਸਮਝਾਉਣੀ ਚਾਹੁੰਦੇ ਆ। ਸਾਹਿਬ ਕਹਿੰਦੇ, ਭਲਿਆ, ਤੂੰ ਪੰਜ ਤੱਤਾਂ ਵਿੱਚੋਂ ਹੀ ਪੈਦਾ ਹੋਇਆ ਸਾਂ ਤੇ ਪੰਜ ਤੱਤਾਂ ਦੇ ਅੰਦਰ ਹੀ ਇੱਕ ਦਿਨ ਤੂੰ ਬਿਨਸ ਜਾਣਾ, ਪਰ ਇੱਕ ਕੰਮ ਜ਼ਰੂਰ ਆਪਣੀ ਜ਼ਿੰਦਗੀ 'ਚ ਕਰਕੇ ਤੁਰੀਂ, ਜਿਹੜੇ ਕੰਮਾਂ ਨਾਲ ਤੂੰ ਰੱਬ ਦੇ ਦਰ ਉੱਤੇ ਪ੍ਰਵਾਨ ਹੋ ਸਕੇ। ਪ੍ਰਵਾਨ ਹੋਣ ਦਾ ਮਤਲਬ ਕੀ ਹੁੰਦਾ ਕਿ ਜਿਨ੍ਹਾਂ ਕੰਮਾਂ ਕਰਕੇ ਤੈਨੂੰ ਰੱਬ ਦੇ ਘਰ ਅੰਦਰ ਤੇ ਸਮਾਜ ਵਿੱਚ ਟਿਕ ਕੇ ਰੂਹਾਨੀਅਤ ਤੌਰ ਤੇ ਆਨੰਦ ਮਿਲ ਸਕੇ, ਸਕੂਨ ਮਿਲ ਸਕੇ। ਜ਼ਿੰਦਗੀ ਦੇ ਅੰਦਰ ਹਰ ਬੰਦਾ ਜਦੋਂ ਵੀ ਕੋਈ ਮੰਜ਼ਿਲ ਵੱਲ ਵੱਧਦਾ, ਉਹਦਾ ਮੇਨ ਪਰਪਸ, ਮੇਨ ਮਕਸਦ ਇਹ ਹੁੰਦਾ ਕਿ ਮੇਰੀ ਜ਼ਿੰਦਗੀ 'ਚ ਸਕੂਨ ਹੋਵੇ, ਮੇਰੀ ਜ਼ਿੰਦਗੀ 'ਚ ਸਹਿਜ ਹੋਵੇ, ਮੇਰੀ ਜ਼ਿੰਦਗੀ 'ਚ ਟਿਕਾਅ ਹੋਵੇ। ਦੁਨੀਆ ਦਾ ਹਰ ਬੰਦਾ ਇਹ ਚਾਹੁੰਦਾ ਹੈ, ਚਾਹੇ ਕੋਈ ਮੰਦਰ ਜਾਂਦਾ ਹੈ, ਚਾਹੇ ਕੋਈ ਮਸਜਿਦ ਜਾਂਦਾ ਹੈ, ਚਾਹੇ ਕੋਈ ਗਿਰਜਾ ਘਰ ਜਾਂਦਾ ਹੈ, ਜਿੱਥੇ ਜਿੱਥੇ ਵੀ ਮਨੁੱਖ ਦੀ ਆਸਥਾ ਜੁੜਦੀ ਹੈ, ਜਿੱਥੇ ਜਿੱਥੇ ਵੀ ਮਨੁੱਖ ਨੂੰ ਜਾਣਾ ਚੰਗਾ ਲੱਗਦਾ ਹੈ, ਪਰ ਅਸਲ ਮਨੋਰਥ ਮਨੁੱਖ ਦਾ ਇਹ ਹੀ ਹੈ ਕਿ ਮੈਂ ਅਸਲ ਦੇ ਅੰਦਰ ਕੁਝ ਹਾਸਲ ਕਰ ਸਕਾਂ। ਤੇ ਅਸਲ ਦੇ ਅੰਦਰ ਜਦੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਦੇ ਹਾਂ ਤੇ ਗੁਰਬਾਣੀ ਦੀ ਵਿਚਾਰ ਨੂੰ ਜਦੋਂ ਸਮਝਦੇ ਹਾਂ, ਤੇ ਕਿਰਪਾਲੂ ਜੀ ਬਾਣੀ ਵਿੱਚ ਇੱਕੋ ਗੱਲ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ। ਮਹਾਰਾਜ ਕਹਿੰਦੇ, ਆਨੰਦ ਆਨੰਦ ਸਭ ਕੋ ਕਹੈ। ਹੁਣ ਆਪਾਂ ਆਮ ਕਰਕੇ ਜਦੋਂ ਵੀ ਕਿਸੇ ਬੰਦੇ ਨੂੰ ਪੁੱਛੀਏ ਕੀ ਹਾਲ ਹੈ, ਆਮ ਕਰਕੇ ਮੇਰੇ ਵਰਗਾ ਬੰਦਾ ਇੱਕੋ ਗੱਲ ਕਹਿੰਦਾ, ਮੈਂ ਬੜੀ ਚੜ੍ਹਦੀ ਕਲਾ 'ਚ ਹਾਂ। ਹਾਲਾਂਕਿ ਅੰਦਰੋਂ ਓਨਾ ਬੰਦਾ ਚੜ੍ਹਦੀ ਕਲਾ 'ਚ ਨਹੀਂ ਹੈ। ਤੇ ਜਦੋਂ ਤੁਸੀਂ ਉਸੇ ਬੰਦੇ ਨਾਲ ਕੁਝ ਕੁ ਪਲਾਂ ਬਾਅਦ, ਉਸੇ ਪਲ ਬਾਅਦ ਤੁਸੀਂ ਦੁੱਖ ਦੀਆਂ ਗੱਲਾਂ ਸ਼ੁਰੂ ਕਰ ਦਿਓ, ਆਪਣਾ ਕੁਝ ਦੱਸਣਾ ਸ਼ੁਰੂ ਕਰ ਦਿਓ, ਉਹਨੇ ਤੁਹਾਨੂੰ ਇੰਨਾ ਵੱਡਾ ਦੁੱਖ ਆਪਣਾ ਦੱਸ ਦੇਣਾ ਹੈ ਕਿ ਤੁਹਾਨੂੰ ਇੰਜ ਲੱਗਣਾ ਕਿ ਮੇਰੇ ਸ਼ਬਦ ਤੇ ਇਹਦੇ ਸਾਹਮਣੇ ਬਹੁਤ ਛੋਟੇ ਪੈ ਗਏ ਆ। ਬਾਬਾ ਜੀ ਕਹਿੰਦੇ, ਪਿਆਰੇ, ਦੁਨੀਆ ਦੇ ਅੰਦਰ ਜਿਹਨੂੰ ਵੀ ਤੂੰ ਨਜਿੱਠ ਕੇ ਦੇਖੇਗਾ ਨਾ, ਦੁਨੀਆ ਦੇ ਅੰਦਰ ਹਰ ਬੰਦਾ ਹੀ ਰੋਗੀ ਹੈ। ਰੋਗੀ ਦਾ ਮਤਲਬ ਕੱਲਾ ਖੰਘ, ਜ਼ੁਕਾਮ, ਬੁਖਾਰ ਦੀ ਬਾਤ ਨਹੀਂ ਪਾਉਂਦੇ ਸਤਿਗੁਰੂ। ਕਹਿੰਦੇ ਜਦੋਂ ਮਨੁੱਖੀ ਮਨ ਤੇ ਤਨ ਜਦੋਂ ਉਦਾਸ ਰਹਿਣ ਲੱਗ ਜਾਏ ਤੇ ਸਾਹਿਬ ਕਹਿੰਦੇ ਉਹ ਵੀ ਤਾਂ ਰੋਗੀ ਆ ਨਾ, ਜਿਹਨੂੰ ਬਾਣੀ 'ਚ ਸਾਹਿਬ ਕਹਿੰਦੇ ਜੋ ਜੋ ਦਿਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਸਾਹਿਬ ਕਹਿੰਦੇ ਕਿਹੜੇ ਰੋਗ ਲੱਗੇ ਹੋਏ ਆ? ਦੇਖੋ, ਜਿਹਨਾਂ ਰੋਗਾਂ ਨੂੰ ਅਸੀਂ ਮੰਨੀ ਬੈਠੇ ਆ ਨਾ, ਇਹਨਾਂ ਨੂੰ ਠੀਕ ਕਰਨ ਦੇ ਅੱਜ ਸਾਡੇ ਕੋਲੇ ਬਹੁਤ ਸਾਧਨ ਆ। ਇਹਨਾਂ ਨੂੰ ਠੀਕ ਕਰਨ ਦੇ ਬਹੁਤ ਸਾਰੇ ਸਾਧਨ ਹੈ। ਚੰਗੇ ਡਾਕਟਰ ਨੇ, ਚੰਗੇ ਵੈਦ ਆ, ਚੰਗੇ ਸਿਆਣੇ ਸੁਹਿਰਦ ਲੋਕ ਹੈ, ਜਿਨ੍ਹਾਂ ਕੋਲ ਵੱਖ-ਵੱਖ ਤਰ੍ਹਾਂ ਦਾ ਟ੍ਰੀਟਮੈਂਟ ਹੈ। ਹਾਲਾਂਕਿ ਇਹਨੂੰ ਠੀਕ ਕੀਤਾ ਜਾ ਸਕਦਾ ਹੈ, ਪਰ ਯਾਦ ਰੱਖਿਓ, ਜਿਹੜੇ ਰੋਗ ਮਨੁੱਖ ਦੀ ਅੰਦਰਲੀ ਕਾਇਆ ਨੂੰ ਲੱਗੇ ਹੋਏ ਆ ਨਾ, ਮਨ ਨੂੰ, ਸਾਹਿਬ ਕਹਿੰਦੇ ਭਲਿਆ ਗੱਲ ਤੇ ਇਹਨਾਂ ਨੂੰ ਠੀਕ ਕਰਨ ਦੀ ਹੈ, ਗੱਲ ਇਹਨਾਂ ਨੂੰ ਠੀਕ ਕਰਨ ਦੀ ਹੈ। ਤੇ ਸਾਹਿਬ ਨੇ ਕਿਹਾ ਨਾ, ਹੱਥ ਵੀ ਉਹ ਆ, ਪੈਰ ਵੀ ਉਹ ਆ ਤੇ ਕੰਨ ਵੀ ਉਹ ਆ, ਪਰ ਅਸਲ ਅੰਦਰ ਗੁਰੂ ਇਹਨਾਂ ਦਾ ਸਰੋਤ ਬਦਲ ਕੇ ਰੱਖ ਦਿੰਦਾ। ਸਾਹਿਬ ਇਹਨਾਂ ਦੇ ਅੰਦਰ ਬਦਲਾਅ ਲੈ ਕੇ ਆ ਜਾਂਦਾ ਹੈ। ਹੱਥ ਤੇ ਉਹੀ ਹੁੰਦੇ ਆ ਜਿਹੜੇ ਕਦੀ ਕਿਸੇ ਦਾ ਬੁਰਾ ਕਰਨ ਦੀ ਪਲੈਨਿੰਗ ਅੰਦਰ ਹੁੰਦੇ ਆ, ਜਦੋਂ ਗੁਰੂ ਦੀ ਮੱਤ ਹੋ ਜਾਂਦੀ ਹੈ ਉਦੋਂ ਇਹਨਾਂ ਹੱਥਾਂ ਨਾਲ ਬੰਦਾ ਸੇਵਾ ਵਾਲੇ ਪਾਸੇ ਤੁਰ ਪੈਂਦਾ। ਪੈਰ ਤੇ ਉਹੀ ਹੁੰਦੇ ਆ, ਕੰਨ ਤੇ ਉਹੀ ਹੁੰਦੇ ਆ, ਜਿਹੜੇ ਕੰਨ ਇੱਥੋਂ ਗੱਲ ਸੁਣੀ ਅਗਲੇ ਦਾ ਘਰ ਇੱਕ ਸੈਕਿੰਡ ਵਿੱਚ ਉਜਾੜ ਕੇ ਆ ਜਾਂਦੇ ਆ। ਕੰਨ ਤੇ ਉਹੀ ਹੁੰਦੇ ਆ, ਜ਼ਬਾਨ ਤੇ ਉਹੀ ਹੁੰਦੀ ਆ ਨਾ ਜੀ ਸਾਡੀ, ਜੇ ਨਿੱਕੀ ਜਿਹੀ ਗੱਲ ਨੂੰ ਅਗਲੇ ਕੋਲ ਏਡਾ ਵੱਡਾ ਪੇਸ਼ ਕਰ ਦੇਣਾ। ਤੇ ਅੱਜ ਸਾਡੀ ਸਹਿਣਸ਼ੀਲਤਾ ਥੋੜਾ ਓਨੀ ਹੈ, ਅੱਜ ਸਾਡੀ ਸਹਿਣਸ਼ੀਲਤਾ ਥੋੜੀ ਓਨੀ ਆ, ਕਿਉਂਕਿ ਅੱਜ ਬੰਦੇ ਨੇ ਇਹਦੇ ਕੋਲੋਂ ਗੱਲ ਸੁਣੀ, ਉਸੇ ਵੇਲੇ ਟੈਲੀਫੋਨ ਜਾਂ ਉਂਝ ਮਿਲ ਕੇ ਨਿੱਕੀ ਜਿਹੀ ਗੱਲ ਨੂੰ ਕਿੰਨਿਆਂ ਵੱਡੇ ਪੱਧਰ ਤੇ ਲੈ ਜਾਂਦਾ, ਤੇ ਮਾਫੀ ਚਾਹੁੰਦਾ, ਉਸੇ ਗੱਲ ਕਰਕੇ ਕਿੰਨਿਆਂ ਪਰਿਵਾਰਾਂ ਦੇ ਅੰਦਰ ਉਜਾੜ ਪੈਦਾ ਹੋ ਜਾਂਦਾ। ਸਾਹਿਬ ਨੇ ਕਿਹਾ ਭਲਿਆ ਗੁਰੂ ਤੈਨੂੰ ਜਰਨ ਦੀ ਸ਼ਕਤੀ ਦਿੰਦਾ ਹੈ ਵੀ ਤੂੰ ਅੰਦਰ ਨੂੰ ਟਿਕਾ ਸਕੇ, ਇਹਨਾਂ ਗੱਲਾਂ ਨੂੰ ਇਗਨੋਰ ਕਰਨ ਦੀ ਜਾਚ ਆ ਜਾਏ। ਇਹ ਖਿਆਲ ਲੈ ਕੇ ਤੁਰਿਆ ਕਰ ਕਿ ਤੇਰੇ ਬੋਲਣ ਨਾਲ, ਤੇਰੇ ਸੁਣਨ ਤੇ ਸੁਣਾਉਣ ਨਾਲ, ਜਿਹਨੂੰ ਸਾਹਿਬ ਨੇ ਕਿਹਾ ਹੋਇਆ ਭਲਿਆ ਕਿਸੇ ਦਾ ਘਰ ਉੱਜੜ ਨਾ ਜਾਏ, ਤੇਰੇ ਕਰਕੇ ਕੋਈ ਟੁੱਟ ਨਾ ਜਾਏ। ਤੇ ਸਾਹਿਬ ਕਹਿੰਦੇ ਜਿਸ ਦਿਨ ਤੇਰੇ ਕੋਲੇ ਗੁਰੂ ਦੀ ਮੱਤ ਆ ਤੁਰੇਗੀ ਨਾ, ਉਹਦੇ ਤੂੰ ਟੁੱਟਿਆਂ ਨੂੰ ਜੋੜਨ ਲਈ ਪ੍ਰੇਰਨਾ ਦਾ ਸਰੋਤ ਬਣ ਤੁਰੇਗਾ। ਜਿਹਨੂੰ ਬਾਬਾ ਜੀ ਨੇ ਬਾਣੀ 'ਚ ਕਿਹਾ ਤੈਡੀ ਬੰਦਸ਼, ਅਸਲ ਦੇ ਅੰਦਰ ਸਤਿਗੁਰੂ ਨੇ ਗੁਰਬਾਣੀ ਸਾਨੂੰ ਤਾਂ ਦਿੱਤੀ ਆ ਕਿਉਂਕਿ ਅਸੀਂ ਉਹਦੇ ਨਾਲੋਂ ਰੂਹਾਨੀਅਤ ਤੌਰ ਤੇ ਟੁੱਟੇ ਹੋਏ ਆ। ਮੈਂ ਵੀ ਤੇ ਆਪਾਂ ਸਾਰਿਆਂ ਦੀ ਬਾਤ ਕਰ ਰਹੇ ਹਾਂ, ਆਪਣੇ ਕੋਲ ਇੱਕੋ ਸਾਧਨ ਆ ਜਿਹੜੇ ਸਾਨੂੰ ਅੰਦਰੋਂ ਜੋੜ ਸਕਦਾ ਹੈ, ਉਹ ਕੇਵਲ ਤੇ ਕੇਵਲ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ। ਜਿਹਨੂੰ ਸਾਹਿਬ ਬਾਣੀ 'ਚ ਕਹਿੰਦੇ ਤੈਡੀ ਬੰਦਿਸ਼ ਮੈਂ ਕੋਇ ਨਾ ਡਿਠਾ, ਮਾਲਕ ਜੀ, ਤੇਰੇ ਤੋਂ ਬਿਨਾ ਮੈਂ ਬਹੁਤ ਜਣਿਆਂ ਨੂੰ ਦੇਖਿਆ, ਪਰ ਤੇਰੇ ਵਰਗਾ ਮੈਨੂੰ ਕੋਈ ਨਹੀਂ ਮਿਲਿਆ। ਤੈਡੀ ਬੰਦਿਸ਼ ਮੈਂ ਕੋਈ ਨਾ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜਿਹ ਮਿਲ ਕੰਤ ਪਛਾਣਾ। ਮਾਲਕ ਜੀ, ਮੈਨੂੰ ਉਹ ਸਤ ਸੰਗਤ ਮਿਲੇ ਜਿਹੜੀ ਸਤ ਸੰਗਤ ਵਿੱਚ ਆ ਕੇ ਮੈਨੂੰ ਤੇਰੇ ਘਰ ਅੰਦਰ ਬੈਠਣ ਦੀ ਜਾਚ ਆ ਜਾਏ, ਜਿਹੜੀ ਸਤ ਸੰਗਤ ਵਿੱਚ ਬੈਠ ਕੇ ਮੇਰਾ ਲੋਕ ਵੀ ਸਫਲ ਹੋ ਜਾਏ, ਮੇਰਾ ਪਰਲੋਕ ਵੀ ਸਫਲ ਹੋ ਜਾਏ। ਸਤਿਗੁਰੂ, ਮੈਂ ਉਹ ਕਰਮ ਕਰਾਂ ਜਿਹੜੇ ਕਰਮ ਤੇਰੇ ਦਰ ਉੱਤੇ ਪ੍ਰਵਾਨ। ਕਿਉਂਕਿ ਸਤ ਸੰਗਤ ਨੂੰ ਤਾਂ ਸਾਹਿਬ ਨੇ ਕਿਹਾ, ਸਤ ਸੰਗਤ ਦੇ ਅੰਦਰ ਰੱਬ ਰਹਿੰਦਾ ਹੈ। ਕਿਉਂਕਿ ਇੱਥੇ ਜ਼ਰੂਰੀ ਨਹੀਂ ਕਿ ਕੋਈ ਵੀ ਇੱਥੇ ਜੁੜਿਆ ਹੋ ਸਕਦਾ, ਕੋਈ ਬੱਚਾ ਵੀ ਹੋ ਸਕਦਾ ਹੈ, ਕੋਈ ਵੀਰ ਵੀ ਹੋ ਸਕਦਾ ਹੈ, ਕੋਈ ਬਜ਼ੁਰਗ ਮਾਂ, ਕੋਈ ਮਿਹਨਤ ਮਜ਼ਦੂਰ, ਕੋਈ ਵੀ ਹੋ ਸਕਦਾ ਹੈ। ਤੇ ਸਾਹਿਬ ਨੇ ਤਾਂ ਕਰਕੇ ਕਿਹਾ ਸੀ, ਭਲਿਆ ਤੂੰ ਉਹਦੀ ਇਬਾਦਤ ਵਿੱਚ ਆਉਣ ਦੀ ਕੋਸ਼ਿਸ਼ ਕਰਿਆ ਕਰ। ਤਾਂ ਬਾਬਾ ਜੀ ਨੇ ਬਾਣੀ 'ਚ ਕਿਹਾ, ਰੱਬ ਦੇ ਪਿਆਰਿਆਂ ਦੇ ਅੰਦਰ ਫਰਕ ਕੋਈ ਨਹੀਂ ਹੈ। ਤੇ ਜਿਹੜੇ ਸ਼ਬਦ ਆਪਾਂ ਲਏ ਆ, ਰੋਗੀ ਅਸੀਂ ਕਿਹੜੀ ਗੱਲ ਕਰਕੇ ਆ? ਕਿਉਂਕਿ ਰੋਗੀ ਮਨੁੱਖ ਖੰਘ ਜ਼ੁਕਾਮ ਕਰਕੇ, ਤੇ ਇਹ ਤੇ ਸਰੀਰ ਦੇ ਰੋਗ ਆ, ਇਹ ਤੇ 2-4 ਮਹੀਨੇ ਜਾਂ 2-4 ਸਾਲ ਵਿੱਚ ਦੇਖਦੇ ਠੀਕ ਹੋ ਸਕਦੇ ਛੋਟੇ ਛੋਟੇ ਰੋਗ ਵੀ, ਪਰ ਅਸਲ ਅੰਦਰ ਜਿਹੜੇ ਵੱਡੇ ਰੋਗ ਆ ਨਾ, ਜਿਹਨੂੰ ਬਾਬਾ ਜੀ ਦੀ ਬਾਣੀ ਕਹਿੰਦੀ, ਮੈਂ ਪਰਸੋਂ ਜਿਹੜਾ ਸ਼ਬਦ ਕਿਹਾ ਸੀ, ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ, ਇਹ ਭੀਤਰ ਤੇ ਇਨ ਕੋ ਡਾਰੋ ਆਪਣ ਨਿਕਟ ਬੁਲਾਵੋ। ਅਸਲ ਦੇ ਅੰਦਰ ਉਹ ਰੋਗ ਛੱਡਨੇ ਆ ਜਿਹੜੇ ਰੋਗ ਸਮਾਜ ਵਿੱਚ ਸਾਨੂੰ ਕਿਰਦਾਰ ਕਰਕੇ ਡੇਗ ਦਿੰਦੇ ਆ।